ਗਿਆ ਤਿਆਰ?
ਹਾਂਜੀ।
ਚਲੋ ਆਜੋ ਫਿਰ, ਸਕੂਲ ਦਾ ਟਾਈਮ ਹੋ ਗਿਆ, ਛੱਡ ਦੇ ਹੁਣ ਕਾਪੀ। ਚਲੋ ਚੱਕੋ ਬੈਗ। ਵਰਕ ਕੀਤਾ ਵਾ ਸਾਰਾ?
ਹਾਂਜੀ।
ਚਲੋ ਫਿਰ ਆਜੋ। ਮੰਮਾ ਨੂੰ ਬਾਏ ਕਰ ਦੇ।
ਬਾਏ ਬਾਏ ਮੰਮਾ।
ਚੱਲ ਸਾਈਕਲ ਲਿਆ ਕਰ ਫਤਿਹ, ਕੱਢ ਲਿਆ ਬਾਹਰ। ਗੁਰਫਤਿਹ ਦਾ ਪੁਰਾਣਾ ਹੀ ਵਿਰਸਾ ਸੰਭਾਲਿਆ ਹੋਇਆ ਸਾਈਕਲ ਦਾ। ਪੁਰਾਣੇ ਸਾਈਕਲ ਤੇ ਹੀ ਜਾਂਦਾ ਸਕੂਲ ਇਹ। ਇਹ ਵੀ ਸਾਈਕਲ ਵੀ ਸੱਜਣੋ ਇੱਕ ਗੱਲ ਆ ਵੀ ਜਿਹੜੇ ਉੱਨੀ ਸੌ ਛਿਆਸੀ ਸਤਾਸੀ ਦੇ ਜਨਮ ਵਾਲੇ ਆ, ਉਹਨਾਂ ਲਈ ਇਹ ਸਾਈਕਲ ਵੀ ਸਿੱਖਣਾ ਇੱਕ ਸੰਘਰਸ਼ ਦੇ ਬਰਾਬਰ ਸੀ। ਪਹਿਲਾਂ ਸਾਈਕਲ ਨੂੰ ਕੈਂਚੀ ਚਲਾਇਆ ਜਾਂਦਾ ਸੀ। ਪਹਿਲਾਂ ਤਾਂ ਇੱਕ ਪੈਡਲ ਤੇ ਰੋੜ ਕੇ ਇੱਕ ਪੈਡਲ ਦੇ ਉੱਪਰ ਖੜ੍ਹਦੇ ਸੀ, ਫਿਰ ਕੈਂਚੀ ਚਲਾਇਆ ਜਾਂਦਾ ਸੀ, ਫਿਰ ਕਿਤੇ ਜਾ ਕੇ ਡੰਡੇ ਬੈਠਦੇ ਸੀ, ਫਿਰ ਕਿਤੇ ਜਾ ਕੇ ਕਾਠੀ ਦੇ ਉੱਪਰ ਬੈਠਿਆ ਜਾਂਦਾ ਸੀ। ਇਹ ਸਾਈਕਲ ਵੀ ਸਿੱਖਣਾ ਇੱਕ ਸੰਘਰਸ਼ ਦੇ ਬਰਾਬਰ ਸੀ। ਹੁਣ ਤਾਂ ਚਲੋ ਜਵਾਕਾਂ ਨੂੰ ਸਾਈਜ਼ ਮੁਤਾਬਕ ਸਾਈਕਲਾਂ ਮਿਲ ਜਾਂਦੀਆਂ ਏ। ਬਹੁਤ ਵੱਡੀ ਗੱਲ ਸੀ ਸਾਈਕਲ ਵੀ ਸਿੱਖਣਾ। ਚਲੋ ਆਜੋ ਗੁਰਫਤਿਹ, ਚੱਲ ਗਏ ਹੁਣ ਆਪਾਂ ਸਕੂਲ ਚੱਲਦੇ ਹਾਂ। ਬੱਸ ਸਟਾਪ ਤੇ ਚੱਲ ਗਏ। ਚਲੋ।